Tarntaran ਜ਼ਿਮਨੀ ਚੋਣ ਦੇ ਨਤੀਜੇ ਆਏ ਨੂੰ ਚਾਰ ਦਿਨ ਹੋ ਚੁੱਕੇ ਨੇ। ਨਤੀਜਾ ਤਾਂ ਹੈਰਾਨਕੁੰਨ ਹੀ ਸੀ, ਪਰ ਉਸ ਦੇ ਵੇਲੇ ਦਾ ਪਿਆ ਰਿੜਕਾ ਉਹ ਅਜੇ ਵੀ ਸੁਲਗਿਆ ਪਿਆ ਹੈ। ਪੁਲਿਸ ਵੱਲੋਂ ਚੋਣ ਦੇ ਦੌਰਾਨ ਅਕਾਲੀ ਦਲ ਵਰਕਰਾਂ ਦੇ ਉੱਤੇ ਐਫ ਆਈ ਆਰ ਦਰਜ ਹੋਈਆਂ, ਜਿਸ ਨੂੰ ਲੈ ਕੇ ਹੁਣ ਕਈ ਖੁਲਾਸੇ ਹੋ ਰਹੇ ਨੇ। ਭਾਰਤੀ ਚੋਣ ਕਮਿਸ਼ਨ ਨੇ ਤਰਨਤਾਰਨ ਉਪ ਚੋਣ ਦੌਰਾਨ ਅਕਾਲੀ ਦਲ ਦੇ ਵਰਕਰਾਂ ਉੱਤੇ ਦਰਜ ਨੌਂ ਐਫ ਆਈ ਆਰ ਬਾਰੇ ਪੰਜਾਬ ਦੇ DGP ਨੂੰ ਪੱਚੀ ਨਵੰਬਰ ਨੂੰ ਤਲਬ ਕਿਉਂ ਕੀਤਾ, ਇਹ ਵੱਡਾ ਸਵਾਲ ਬਣ ਗਿਆ। ਕੀ ਇਸ ਦਾ ਕਾਰਨ ਤੇਰਾਂ ਨਵੰਬਰ ਨੂੰ DGP ਦੇ ਵੱਲੋਂ ਭੇਜੀ ਗਈ ਰਿਪੋਰਟ ਹੈ, ਜੋ ਉਪ ਚੋਣ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਦਿੱਤੀ ਗਈ ਸੀ? ਇਹ ਸਾਰੇ ਸਵਾਲਾਂ ਦੇ ਜਵਾਬ ਦਿਆਂਗੇ, ਪਰ ਉਸ ਤੋਂ ਪਹਿਲਾਂ ਦੇਖੋ ਆਹ ਵੀਡੀਓ।
ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ, ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ 'ਚ। ਉਹਨਾਂ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ। ਅਦਾਲਤ ਜਿਹੜੇ ਐਸ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ। ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, ਐਫ ਆਈ ਆਰ ਕਿਤੇ ਦੀ ਲਿਖ ਦਿੰਦੇ ਆ। ਆ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ, ਇੱਕ ਲਿਮਿਟ ਹੈ, ਤੁਸੀਂ ਉਹ ਲਿਮਿਟ ਨਾ ਕ੍ਰਾਸ ਕਰੋ, ਕਿਉਂਕਿ ਜੇ ਲਿਮਿਟ ਕ੍ਰਾਸ ਤੁਸੀਂ ਕਰੀ ਜਾਂਦੇ ਹੋ, ਫਿਰ ਬਾਅਦ ਚ ਐ ਨਾ ਕਿਹੋ ਕਿ ਮੁਲਾਜ਼ਮ ਨਾਲ ਜੇ ਪੁਲਿਸ ਦੇ ਨਾਲ ਆਹ ਕੁਛ ਕੀਤਾ ਗਿਆ।
ਦਰਅਸਲ ਭਾਰਤੀ ਚੋਣ ਕਮਿਸ਼ਨ ਨੇ ਤਰਨਤਾਰਨ ਉਪ ਚੋਣ ਪ੍ਰਚਾਰ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿਰੁੱਧ ਨੌਂ ਐਫ ਆਈ ਆਰ ਦਰਜ ਕਰਨ ਦੇ ਮਾਮਲੇ ਵਿੱਚ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਯਾਨੀ ਕਿ DGP ਨੂੰ ਪੱਚੀ ਨਵੰਬਰ ਨੂੰ ਤਲਬ ਕਰ ਲਿਆ। ਹੁਣ ਚੋਣ ਕਮਿਸ਼ਨ ਦੇ ਸੂਤਰਾਂ ਨੇ ਇਹ ਦੱਸਿਆ ਕਿ ਜਿਹੜਾ ਇਹ ਸੰਮਣ ਹੈ, ਉਹ ਕਮਿਸ਼ਨ ਸੰਮਣ ਜਿਹੜਾ ਹੈ ਕਮਿਸ਼ਨ ਵੱਲੋਂ ਤੇਰਾਂ ਨਵੰਬਰ ਨੂੰ DGP ਵੱਲੋਂ ਪੇਸ਼ ਕੀਤੀ ਗਈ ਰਿਪੋਰਟ ਦੀ ਸਮੀਖਿਆ ਤੋਂ ਬਾਅਦ ਜਾਰੀ ਕੀਤੇ ਗਏ ਸੀ, ਜੋ ਕਿ ਉਪ ਚੋਣ ਦੇ ਨਤੀਜੇ ਐਲਾਨੇ ਜਾਣ ਤੋਂ ਇੱਕ ਦਿਨ ਪਹਿਲਾਂ ਆਇਆ ਸੀ। ਐਫ ਆਈ ਆਰ ਕਥਿਤ ਤੌਰ ਦੇ ਉੱਤੇ ਪੰਜਾਬ ਭਰ ਦੇ ਵਿੱਚ ਚਾਰ ਥਾਵਾਂ ਤਰਨਤਾਰਨ, ਅੰਮ੍ਰਿਤਸਰ, ਮੋਗਾ ਤੇ ਬਟਾਲਾ ਤੋਂ ਦਰਜ ਕੀਤੀਆਂ ਗਈਆਂ ਸੀ। ਪੰਜਾਬ ਪੁਲਿਸ ਦੇ DGP ਰਾਹੀਂ ਏਡੀਜੀਪੀ ਰਾਮ ਸਿੰਘ ਦੁਆਰਾ ਤਿਆਰ ਕੀਤੀ ਗਈ ਇੱਕ ਗੁਪਤ ਸੀਲਬੰਦ ਰਿਪੋਰਟ ਚੋਣ ਕਮਿਸ਼ਨ ਨੂੰ ਸੌਂਪੀ ਸੀ, ਜਿਸ ਦੇ ਵਿੱਚ ਕਥਿਤ ਤੌਰ ਦੇ ਉੱਤੇ ਤਰਨਤਾਰਨ ਦੀ ਸਾਬਕਾ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੀਆਂ ਕਾਰਵਾਈਆਂ ਨੂੰ ਜਾਇਜ਼ ਠਹਿਰਾਇਆ ਗਿਆ ਸੀ ਤੇ ਜਿਨ੍ਹਾਂ ਨੂੰ ਚੋਣ ਸੰਸਥਾ ਨੇ ਅੱਠ ਨਵੰਬਰ ਨੂੰ ਮੁਅੱਤਲ ਕਰ ਦਿੱਤਾ ਸੀ। ਤਰਨਤਾਰਨ ਹਲਕੇ ਦੇ ਲਈ ਚੋਣ ਅਬਜ਼ਰਵਰ ਦੀ ਇੱਕ ਹੋਰ ਰਿਪੋਰਟ ਦੇ ਵਿੱਚ ਉਡੀਸ਼ਾ ਕੈਡਰ ਦੀ ਆਈਪੀਐਸ ਅਫਸਰ ਸ਼ਾਈਨੀ ਐਸ ਨੇ ਇਹ ਕਿਹਾ ਕਿ ਸਾਬਕਾ ਐਸਐਸਪੀ ਵੀ ਗ੍ਰਿਫਤਾਰੀਆਂ ਦੇ ਮਾਮਲੇ 'ਚ ਸ਼ਾਮਲ ਸੀ। ਰਿਪੋਰਟ ਅਨੁਸਾਰ ਜ਼ਿਲ੍ਹਿਆਂ ਦੇ ਵਿੱਚ ਮਿਲੀ ਭੁਗਤ ਦੇ ਨਾਲ ਐਫ ਆਈ ਆਰਜ਼ ਦਰਜ ਕੀਤੀਆਂ ਗਈਆਂ। ਗ੍ਰਿਫਤਾਰੀ ਦੀ ਕਾਰਵਾਈ ਨੂੰ ਜਾਇਜ਼ ਦਿਖਾਉਣ ਦੇ ਲਈ ਐਫ ਆਈ ਆਰਜ਼ ਅਤੇ ਗ੍ਰਿਫਤਾਰੀਆਂ ਦੇ ਸਮੇਂ ਦੇ ਵਿੱਚ ਬਹੁਤ ਘੱਟ ਫਰਕ ਪਾਇਆ ਗਿਆ ਸੀ।
ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਚੋਣਾਂ ਦੇ ਦੌਰਾਨ ਪੁਲਿਸ ਵੱਲੋਂ ਨਿਰਪੱਖ ਕੰਮ ਕਰਨ ਉੱਤੇ ਗੰਭੀਰ ਸਵਾਲ ਖੜ੍ਹਦੇ ਰਹੇ ਨੇ। ਨੌ ਐਫ ਆਈ ਆਰ ਦੇ ਵਿੱਚੋਂ ਚਾਰ ਵਰਕਰ ਗ੍ਰਿਫਤਾਰ ਕੀਤੇ ਗਏ ਸੀ, ਜਦਕਿ ਛੇ ਦੇ ਨਾਮ ਐਫ ਆਈ ਆਰ ਦੇ ਵਿੱਚ ਜੋੜੇ ਗਏ ਸੀ। ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਤੇ ਉਹਨਾਂ ਦੇ ਵਰਕਰਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਇਹ ਅਕਾਲੀ ਦਲ ਵੱਲੋਂ ਸ਼ਿਕਾਇਤ ਕਰ ਦਿੱਤੀ ਗਈ। ਰਿਪੋਰਟ ਨੇ ਚੋਣਾਂ ਦੇ ਦੌਰਾਨ ਕਾਨੂੰਨ ਲਾਗੂ ਕਰਨ ਵਾਲਿਆਂ ਦੀ ਨਿਰਪੱਖਤਾ ਬਾਰੇ ਗੰਭੀਰ ਚਿੰਤਾਵਾਂ ਜ਼ਾਹਰ ਕੀਤੀਆਂ ਸੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਨਿਸ਼ਾਨਾ ਬਣਾਉਣ ਦਾ ਮੁੱਦਾ ਚੋਣ ਕਮਿਸ਼ਨ ਸਾਹਮਣੇ ਚੁੱਕਿਆ ਵੀ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤਰਨਤਾਰਨ ਦੇ ਵਿੱਚ ਪਹੁੰਚ ਕੇ ਇਸ ਵੇਲੇ ਲੋਕਾਂ ਦਾ ਹਾਲ ਚਾਲ ਪੁੱਛਿਆ ਤੇ ਇਨਸਾਫ ਦਿਵਾਉਣ ਦਾ ਵਾਅਦਾ ਵੀ ਕੀਤਾ। ਇਸ ਤੋਂ ਪਹਿਲਾਂ ਮੁੱਖ ਚੋਣ ਅਧਿਕਾਰੀ ਸੀਈਓ ਪੰਜਾਬ ਦੇ ਡੀਆਈਜੀ ਫਿਰੋਜ਼ਪੁਰ ਰੇਂਜ ਤੋਂ ਜਵਾਬ ਮੰਗਿਆ ਗਿਆ ਸੀ ਤੇ ਜਿਨ੍ਹਾਂ ਨੇ ਸਾਬਕਾ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਬਰੀ ਕਰ ਦਿੱਤਾ ਸੀ ਤੇ ਇਹ ਕਹਿੰਦੇ ਹੋਏ ਕਿ ਗ੍ਰਿਫਤਾਰੀਆਂ ਚੱਲ ਰਹੀ ਜਾਂਚ ਦਾ ਹਿੱਸਾ ਨੇ। ਫਿਰ ਚੋਣ ਕਮਿਸ਼ਨ ਨੇ ਸੀਈਓ ਸਿਬਨ ਸਿੰਘ ਨੂੰ ਇਹ ਮਾਮਲਾ ਦੁਬਾਰਾ ਡੀਜੀਪੀ ਕੋਲ ਉਠਾਉਣ ਦੇ ਨਿਰਦੇਸ਼ ਦਿੱਤੇ। ਡੀਜੀਪੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਮੁੱਖ ਚੋਣ ਅਧਿਕਾਰੀ ਨੇ ਲਿਖਿਆ ਕਿ ਮੈਨੂੰ ਚੋਣ ਕਮਿਸ਼ਨ ਵੱਲੋਂ ਨਿਰਦੇਸ਼ ਦਿੱਤਾ ਗਿਆ ਕਿ ਮੈਂ ਤੁਹਾਨੂੰ ਸੂਚਿਤ ਕਰਾਂ ਕਿ ਏਡੀਜੀਪੀ ਦੇ ਰੈਂਕ ਤੋਂ ਘੱਟ ਨਾ ਹੋਣ ਵਾਲੇ ਸੀਨੀਅਰ ਅਧਿਕਾਰੀ ਦੁਆਰਾ ਐਮਸੀ ਦੌਰਾਨ ਸਾਰੇ ਕਥਿਤ ਗਲਤ ਕੇਸ ਦਰਜ ਕਰਨ ਬਾਰੇ ਤੇ ਗ੍ਰਿਫਤਾਰੀਆਂ ਦੀ ਸਮੀਖਿਆ ਕੀਤੀ ਜਾਵੇ। ਇਸ ਦੇ ਨਾਲ ਨਾਲ ਛੱਤੀ ਘੰਟਿਆਂ ਦੇ ਅੰਦਰ ਅੰਦਰ ਕਾਨੂੰਨ ਅਨੁਸਾਰ ਲੋੜੀਂਦੀ ਕਾਰਵਾਈ ਵੀ ਕੀਤੀ ਜਾਵੇ। ਇਸ ਸਾਰੇ ਨਿਰਦੇਸ਼ ਉੱਤੇ ਜਿਹੜੀ ਕੀਤੀ ਗਈ ਕਾਰਵਾਈ ਦੇ ਰੂਪ ਵਿੱਚ ਪਾਲਣਾ ਰਿਪੋਰਟ ਚੋਣ ਕਮਿਸ਼ਨ ਨੂੰ ਜਮ੍ਹਾਂ ਕਰਾਉਣ ਦੇ ਲਈ ਹਸਤਾਖਰ ਕਰਨ ਵਾਲੇ ਸ਼ਖਸ ਨੂੰ ਇਹ ਭੇਜੀ ਜਾ ਸਕਦੀ ਹੈ, ਅਜਿਹਾ ਲਿਖਿਆ ਗਿਆ ਸੀ ਉਸ ਰਿਪੋਰਟ ਦੇ ਵਿੱਚ। ਹੁਣ ਮਾਮਲਾ ਇੱਥੇ ਆ ਕੇ ਖੜ੍ਹ ਜਾਂਦਾ ਹੈ ਕਿ ਡੀਜੀਪੀ ਨੇ ਆਖਰ ਗ੍ਰਿਫਤਾਰੀਆਂ ਕਿਉਂ ਕੀਤੀਆਂ, ਐਫ ਆਈ ਆਰ ਦਰਜ ਕਿਉਂ ਹੋਈਆਂ, ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਿਉਂ ਕੀਤਾ ਗਿਆ? ਇਹ ਸਾਰੇ ਇੱਕ ਵੱਡੇ ਸਵਾਲ ਬਣ ਜਾਂਦੇ ਨੇ। ਜ਼ਿਮਨੀ ਚੋਣ ਦੇ ਨਤੀਜੇ ਤਾਂ ਆ ਗਏ ਨੇ, ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਅਕਾਲੀ ਦਲ ਦੂਜੇ ਨੰਬਰ ਤੇ ਆ ਚੁੱਕਿਆ ਤੇ ਉਹਦੇ ਨਾਲ ਨਾਲ ਵਾਰਸ ਪੰਜਾਬ ਦੇ ਤੀਜੇ ਨੰਬਰ ਤੇ ਤੇ ਚੌਥੇ ਨੰਬਰ ਤੇ ਕਾਂਗਰਸ ਦਾ ਪ੍ਰਦਰਸ਼ਨ ਨਿਰਾਸ਼ਾਜਨਕ ਤੇ ਭਾਜਪਾ ਆਪਣੀ ਜ਼ਮਾਨਤ ਤੇ ਕਾਂਗਰਸ ਤੇ ਭਾਜਪਾ ਆਪਣੀ ਜ਼ਮਾਨਤ ਨਹੀਂ ਬਚਾ ਸਕੇ। ਤੇ ਇਹ ਨਤੀਜੇ ਆਏ ਨੇ, ਪਰ ਨਤੀਜੇ ਬੜੇ ਹੈਰਾਨਕੁਨ ਸੀ। ਜਿੱਥੇ ਅਕਾਲੀ ਦਲ ਹਾਸ਼ੀਏ ਦੇ ਉੱਤੇ ਖੜ੍ਹਾ ਸੀ ਤਾਂ ਉੱਥੇ ਅਕਾਲੀ ਦਲ ਲਈ ਇਹ ਵੱਡੀ ਇੱਕ ਕਾਮਯਾਬੀ ਵੀ ਸੀ। ਉਸ ਨੂੰ ਲੈ ਕੇ ਹੀ ਸ਼ਾਇਦ ਕਿਤੇ ਜਿਹੜੀ ਸੱਤਾਧਾਰ ਪਾਰਟੀ ਹੈ ਉਹਦੇ ਵੱਲੋਂ ਇਹ ਜਿਹੜੀਆਂ ਗ੍ਰਿਫਤਾਰੀਆਂ ਚੋਣਾਂ ਦੌਰਾਨ ਹੋਈਆਂ ਨੇ, ਜਿਸ ਨੂੰ ਲੈ ਕੇ ਹੁਣ ਡੀਜੀਪੀ ਨੂੰ ਤਲਬ ਕਰ ਲਿਆ ਗਿਆ।